ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇੱਕ ਅਜਿਹੀ ਸਮੱਸਿਆ ਦੇ ਉੱਤੇ ਅੱਜ ਚਰਚਾ ਕਰਨ ਜਾ ਰਹੇ ਹਾਂ ਜਿਹੜੀ ਕਈ ਬਿਮਾਰੀਆਂ ਦੀ ਜੜ੍ਹ ਕਹੀ ਜਾਂਦੀ ਹੈ। ਜੀ ਹਾਂ, ਬਿਲਕੁਲ, ਮੋਟਾਪਾ। ਮੋਟਾਪੇ ਨੂੰ ਲੈ ਕੇ ਕਈ ਤਰ੍ਹਾਂ ਦੇ ਭਰਮ ਵੀ ਨੇ ਕਿ ਮੋਟਾਪਾ ਇਹਨਾਂ ਤਰੀਕਿਆਂ ਦੇ ਨਾਲ ਠੀਕ ਹੋ ਸਕਦਾ ਹੈ, ਜੇ ਮੋਟਾਪਾ ਠੀਕ ਕਰਨਾ ਤਾਂ ਕੀ ਕੁਝ ਕਰਨਾ ਪਊਗਾ। ਕਈ ਲੋਕ ਤਾਂ ਰੋਟੀ ਖਾਣਾ ਪੀਣਾ ਵੀ ਛੱਡ ਦਿੰਦੇ ਨੇ ਵੀ ਭਾਈ ਅਸੀਂ ਸਲਿਮ ਟ੍ਰਿਮ ਹੋ ਜਾਣਾ ਹੈ, ਪਰ ਉਹ ਵੀ ਨੁਕਸਾਨਦਾਇਕ ਹੁੰਦਾ ਹੈ। ਤੇ ਅੱਜ ਅਸੀਂ ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਪਹੁੰਚੇ ਹਾਂ Vardhan Ayurvedic ਸੈਂਟਰ ਦੇ MD mister Subhash Goyal ਹੋਰਾਂ ਦੇ ਕੋਲ। ਗੱਲਬਾਤ ਕਰਾਂਗੇ ਮੋਟਾਪੇ ਨੂੰ ਕੰਟਰੋਲ ਕਿਵੇਂ ਕਰਨਾ ਹੈ, ਮੋਟਾਪਾ ਘਟਾਉਣਾ ਕਿਵੇਂ ਆ, ਤੁਹਾਡੀ ਰਸੋਈ ਦੇ ਵਿੱਚ, ਤੁਹਾਡੇ ਘਰ ਦੇ ਵਿੱਚ, ਤੁਹਾਡੇ ਆਸ-ਪਾਸ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਮੋਟਾਪੇ ਨੂੰ ਘਟਾਉਣ ਦੇ ਵਿੱਚ ਤੁਹਾਡੀ ਸਹਾਇਤਾ ਕਰਦੀਆਂ ਨੇ। ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ, ਔਰ ਜਿੰਨੇ ਵੀ ਦਰਸ਼ਕ ਸਾਡਾ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ, ਸਿਹਤ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਗੋਇਲ ਸਾਹਿਬ, ਅਕਸਰ ਕਿਹਾ ਜਾਂਦਾ ਹੈ ਵੀ ਜਿਹੜਾ ਬੰਦਾ ਮੋਟਾ ਹੋਵੇ ਉਹਨੂੰ ਕਹਿੰਦੇ ਨੇ ਕਿਹੜੀ ਚੱਕੀ ਦਾ ਆਟਾ ਖਾਂਦਾ ਹੈ, ਕਹਿੰਦੇ ਜੀ ਉਹਦਾ ਸਰੀਰ ਬੜਾ ਥੁਲਥਲਾ ਜਿਹਾ ਹੋ ਗਿਆ, ਕਹਿੰਦੇ ਉਹਦੀ ਤੋਂਦ ਐਡੀ ਹੋ ਗਈ, ਮਤਲਬ ਬੜੇ ਤਰ੍ਹਾਂ ਦੇ ਸੰਬੋਧਨ ਨੇ ਮੋਟਾਪੇ ਦੇ ਸ਼ਿਕਾਰ ਬੰਦੇ ਵਾਸਤੇ। ਤੇ ਇਹ ਵੀ ਕਿਹਾ ਜਾਂਦਾ ਹੁੰਦਾ, ਕਹਿੰਦੇ ਵੀ ਜੇ ਕਿਤੇ ਕੁਝ ਹੋ ਜਾਵੇ ਲੜਾਈ ਝਗੜਾ ਤਾਂ ਇਹ ਬੰਦਾ ਭੱਜ ਨਹੀਂ ਸਕਦਾ ਕਿਉਂਕਿ ਮੋਟਾਪਾ ਬਹੁਤ ਜ਼ਿਆਦਾ ਹੈ। ਸਰੀਰ ਨਾਲੋਂ ਜ਼ਿਆਦਾ ਭਾਰ ਉਹ ਆਪਣੇ ਢਿੱਡ ਦਾ, ਆਪਣੀ ਫੈਟ ਦਾ ਲੈ ਕੇ ਘੁੰਮਦਾ ਰਹਿੰਦਾ, ਵਿਚਾਰਾ ਬੇਵਸ ਹੋ ਜਾਂਦਾ ਹੈ, ਪਸੀਨਾ ਵੀ ਜ਼ਿਆਦਾ ਆਉਂਦਾ ਹੈ, ਇਸ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੋਰ ਵੀ ਆਉਂਦੀਆਂ ਨੇ। ਪਰ ayurveda ਦੇ ਵਿੱਚ ਜਾਂ ਫਿਰ ਸਾਡੇ ਘਰੇਲੂ ਉਹ ਉਤਪਾਦ ਕਿਹੜੇ ਨੇ ਜਿਹੜੇ ਮੋਟਾਪੇ ਨੂੰ ਠੀਕ ਕਰ ਸਕਦੇ ਨੇ? ਸ਼ੁਰੂਆਤ ਦੇ ਵਿੱਚ ਥੋੜ੍ਹਾ ਜਿਹਾ ਜ਼ਰੂਰ ਦੱਸਿਓ ਕਿ ਰਸੋਈ ਦੇ ਵਿੱਚੋਂ ਆਪਾਂ ਕੀ ਲੈ ਸਕਦੇ ਹਾਂ।
ਜਿਹੜਾ ਮੋਟਾਪਾ ਹੈ ਨਾ ਜੀ, ਇਹ ਅਸਲ 'ਚ ਘਟਦਾ ਵੀ ਰਸੋਈ 'ਚੋਂ ਹੀ ਹੈ।
ਹੂੰ ਹੂੰ
ਇਹਨੂੰ ਜੇ ਤੁਸੀਂ ਕਹੋ ਵੀ ਇੱਦਾਂ ਘਟ ਜੂਗਾ ਦਵਾਈਆਂ ਖਾ ਕੇ ਜਾਂ ਕੋਈ ਇੱਦਾਂ ਦੇ ਪੇਅ ਵਗੈਰਾ ਲੈ ਕੇ, ਉਹ ਨਹੀਂ ਘਟਦਾ।
ਹੂੰ
ਘਟ ਜਾਂਦਾ ਪਰ ਕਈ ਵਾਰੀ ਘਟਦਾ ਘੱਟ ਹੈ, ਵੱਧਦਾ ਫਿਰ ਸਪੀਡ ਨਾਲ ਹੈ ਜੇ ਛੱਡ ਦਿੰਦਾ ਬੰਦਾ, ਇਹ ਵੱਧ ਵੀ ਜਾਂਦਾ।
ਜੀ।
ਪਰ ਕੁਝ ਚੀਜ਼ਾਂ ਨੇ ਸਾਡੀ ਰਸੋਈ ਘਰ ਦੇ ਵਿੱਚ ਜਿਹੜੀਆਂ ਇਹਨੂੰ ਕੰਟਰੋਲ ਰੱਖਦੀਆਂ ਨੇ।
ਹੂੰ
ਹੁਣ ਜਿਵੇਂ ਬਹੁਤ ਸਾਰੇ ਲੋਕ ਆ, ਮੈਨੂੰ ਪੁੱਛਣਗੇ ਗੋਇਲ ਸਾਹਿਬ ਕੋਈ ਦਵਾਈ, ਮੈਂ ਕਹਿੰਦਾ ਦਵਾਈ ਬਾਅਦ ਦੀ ਗੱਲ ਆ, ਪਹਿਲਾਂ ਤੂੰ ਇਹ ਦੇਖ ਵੀ ਇਹਨੂੰ ਘਟਾਉਣਾ ਚਾਹੁੰਦਾ।
ਹੂੰ
ਉਹਦੇ 'ਚ ਕੀ ਆ, ਜਿਵੇਂ ਹੁਣ ਮੈਂ ਕਈ ਲੋਕਾਂ ਨੂੰ ਦੱਸਿਆ ਵੀ ਮੇਥੀ ਦਾਣਾ, ਕਲੌਂਜੀ, ਇਹ ਰਾਤ ਨੂੰ ਭਿਉਂ ਕੇ ਸਵੇਰੇ ਖਾਣਾ ਸ਼ੁਰੂ ਕਰੋ, ਕਿਉਂਕਿ ਇਹ ਫੈਨੋਗ੍ਰਿਕ ਜਿਹੜਾ ਹੈਗਾ ਨਾ, ਮੇਥੀ ਦਾਣਾ ਜਿਹੜਾ, ਉਹਨੂੰ ਫੈਨੋਗ੍ਰਿਕ ਐਕਸਟ੍ਰੈਕਟ, ਉਹ ਜਿਹੜਾ ਹੈਗਾ ਨਾ, ਉਹ ਇਕੱਲਾ ਮਤਲਬ ਸ਼ੂਗਰ ਨੂੰ ਕੰਟਰੋਲ ਤਾਂ ਕਰਦਾ ਹੀ ਕਰਦਾ, ਔਰ ਜਿਹੜੀ ਚੀਜ਼ ਸ਼ੂਗਰ ਨੂੰ ਕੰਟਰੋਲ ਕਰਦੀ ਆ ਉਹ ਤੁਹਾਡੇ ਮੋਟਾਪੇ ਨੂੰ ਵੀ ਕਰੂ।
ਹੂੰ ਹੂੰ ਹੂੰ
ਕਿਉਂ? ਕਿਉਂਕਿ ਉਹਦੇ 'ਚ ਇੱਕ ਸ਼ਕਤੀ ਹੈ ਜਿਹੜੀ ਫੈਟ ਨੂੰ ਕੰਟਰੋਲ ਕਰਦੀ ਹੈ, ਵਧੇ ਹੋਏ ਫੈਟ ਤੱਤ ਨੂੰ ਕੰਟਰੋਲ, ਕਾਰਬੋਹਾਈਡਰੇਟ ਨੂੰ ਕੰਟਰੋਲ ਕਰਦੀ ਹੈ, ਤਾਂ it means ਉਹ ਤੁਹਾਡੇ ਸ਼ੂਗਰ ਮੋਟਾਪੇ ਨੂੰ ਕੰਟਰੋਲ ਕਰਦੀ ਹੈ। ਤਾਂ ਇੱਕ ਤਾਂ ਇਹਦੇ ਵਿੱਚ ਆ ਗਿਆ ਕਿ ਮੋਟਾਪਾ ਘਟਾਉਣ ਵਾਸਤੇ ਉਹੀ ਚੀਜ਼ਾਂ, ਜਿਵੇਂ ਜਾਮਨ ਦੀ ਗੁਠਲੀ ਦਾ ਪਾਊਡਰ ਲੈ ਲਓ, ਉਹਨੂੰ ਰਾਤ ਨੂੰ ਪਾਣੀ 'ਚ ਪਾਓ, ਸਵੇਰੇ ਪੀਓ, ਮੇਥੀ ਨੂੰ ਪੀਓ। ਹੁਣ ਕਈ ਲੋਕ ਮੈਨੂੰ ਕਹਿੰਦੇ ਨੇ ਗੋਇਲ ਸਾਹਿਬ ਸਵੇਰੇ ਸਵੇਰੇ ਕੀ ਕੀ ਪੀਏ?
ਮੈਂ ਕਹਿੰਦਾ ਜ਼ਰੂਰ, ਇਹ ਤਾਂ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਪ੍ਰੋਬਲਮ ਹੈ। ਜਿਹਨਾਂ ਨੂੰ ਪ੍ਰੋਬਲਮ ਨਹੀਂ, ਉਹ ਐਵੇਂ ਲੱਗਾ ਰਿਹਾ, ਉਹਦਾ ਕੀ ਫਾਇਦਾ? ਤੇ ਮਤਲਬ ਜਿਵੇਂ ਹੁਣ ਮੋਟਾਪੇ ਦੀ ਪ੍ਰੋਬਲਮ ਆ ਤਾਂ ਉਹਨਾਂ ਵਾਸਤੇ ਵੀ ਮੇਥੀ ਔਰ ਕਲੌਂਜੀ ਬਹੁਤ ਵਧੀਆ। ਜਿਨ੍ਹਾਂ ਨੂੰ ਸ਼ੂਗਰ ਹੈ ਉਹਨਾਂ ਵਾਸਤੇ ਵੀ ਬਹੁਤ ਵਧੀਆ। ਜਿਨ੍ਹਾਂ ਨੂੰ ਬ੍ਰੇਨ ਦੀ, ਹਾਰਟ ਦੀ ਪ੍ਰੋਬਲਮ ਹੈ ਉਹਨਾਂ ਵਾਸਤੇ ਵੀ ਵਧੀਆ। ਔਰ ਜਿਨ੍ਹਾਂ ਦੇ ਗੋਡੇ ਮੋਢੇ ਦੁਖਦੇ ਆ, ਗਠੀਏ ਦੀ ਪ੍ਰੋਬਲਮ ਹੈ, ਉਹਨਾਂ ਵਾਸਤੇ।
ਹੂੰ
ਇਹ ਮਤਲਬ ਉਹ ਚੀਜ਼ ਮੈਂ ਦੱਸਦਾ ਹੁੰਦਾ ਜਿਹੜੀ ਸਾਰੇ ਰੋਗਾਂ ਦੇ ਵਿੱਚ ਕੰਮ ਕਰਦੀ ਆ।
ਹੂੰ
ਔਰ ਮੋਟਾਪਾ ਘਟਾਉਣ ਲਈ ਸਭ ਤੋਂ ਵਧੀਆ ਮੈਂ ਦੱਸਿਆ ਸੀ ਪਿੱਛੇ ਜੇ ਲੋਕਾਂ ਨੂੰ ਕਿ ਜੀਰਾ, ਅਜਵਾਇਣ ਤੇ ਸੌਂਫ, ਇਹ ਤਿੰਨ ਚੀਜ਼ਾਂ ਬਹੁਤ ਕਮਾਲ ਕਰਦੀਆਂ ਨੇ ਜੀ।
ਹੂੰ
ਹੁਣ ਲੋਕ ਕੀ ਕਰਦੇ ਆ, ਵੀਡੀਓ ਸੁਣਿਆ ਗੋਇਲ ਸਾਹਿਬ ਦਾ, ਚੱਕ ਕੇ ਕੁਛ ਨਾ ਕੁਛ ਹੋਰ ਮਾੜਾ ਜਿਹਾ ਉਹ 'ਚ ਨਮਕ ਨੁਮਕ ਮਿਲਾ ਕੇ ਕਹਿ ਤਾ ਵੀ ਐਂ ਖਾ ਲਓ।
ਹੂੰ
ਮਤਲਬ ਯਾਰ ਤੁਸੀਂ ਉਹੀ ਦੱਸ ਦਿਓ, ਬਸ ਇੰਨਾ ਹੀ ਕਹਿਣਾ ਵੀ ਗੋਇਲ ਸਾਹਿਬ ਨੇ ਦੱਸਿਆ ਸੀ, ਅਸੀਂ ਵੀ ਦੱਸ ਰਹੇ ਹਾਂ ਤੁਹਾਨੂੰ, ਕਿੱਡੀ ਕੁ ਗੱਲ ਹੈ, ਉਹਦੇ ਨਾਲ ਜ਼ਿਆਦਾ ਇੱਜ਼ਤ ਬਣੂਗੀ।
ਹੂੰ
ਤੇ ਜਿਵੇਂ ਹੁਣ ਮੰਨ ਲਓ ਜੀਰਾ, ਅਜਵਾਇਣ ਤੇ ਸੌਂਫ, ਇਹ ਦੇਖੋ ਮੈਂ ਇਸ ਸਰਾਣੇ ਰੱਖੇ ਹੋਏ ਨੇ ਇੱਦਾਂ ਸੈਂਪਲ, ਇਹ ਅਸਲੀ ਨਾ ਅਸੀਂ ਕੇਰਲਾ ਤੋਂ ਮੰਗਾਉਂਦੇ ਹਾਂ।
ਹੂੰ
ਔਰ ਮੈਂ ਅੱਜ ਤੱਕ ਕੋਈ ਵੀ ਇਨਸਾਨ ਇਹ ਨਹੀਂ ਕਹਿ ਸਕਦਾ ਵੀ ਗੋਇਲ ਸਾਹਿਬ ਨੇ ਸੌਂਫ, ਜੀਰਾ, ਅਜਵਾਇਣ ਦਿੱਤਾ, ਉਹਦੇ ਪੈਸੇ ਲਏ ਹੋਣ, ਮਤਲਬ ਹੀ ਨਹੀਂ।
ਹੂੰ
ਮੇਰੇ ਕੋਲੇ ਪੇਸ਼ੈਂਟ ਆਉਂਦੇ ਆ, ਬਹੁਤ ਆਉਂਦੇ ਆ ਲੋਕੀ, ਮੈਂ ਸੱਚਮੁੱਚ ਇਹ ਚੀਜ਼ਾਂ ਉਹਨਾਂ ਨੂੰ ਕੰਪਲੀਮੈਂਟਰੀ ਦਿੰਦਾ, ਉਹ ਵੀ ਇਸ ਲਈ ਦਿੰਦਾ ਕਿ ਇੱਕ ਵਾਰੀ ਉਹਨਾਂ ਨੂੰ ਆਦਤ ਪੈ ਜੇ।
ਹੂੰ
ਜਦੋਂ ਆਦਤ ਪੈ ਜਾਂਦੀ ਹੈ, ਜਾਂ ਤਾਂ ਉਹ ਮੇਰੇ ਤੋਂ ਲੈ ਕੇ ਜਾਣਗੇ, ਅਸੀਂ ਪੈਸੇ ਫਿਰ ਵੀ ਨਹੀਂ ਲੈਂਦੇ, ਇਹ ਬਿਲਕੁਲ ਫ੍ਰੀ ਰੱਖੇ ਹੋਏ ਨੇ ਇਹ ਚੀਜ਼ਾਂ, ਅੱਜ ਤੱਕ ਮੈਂ ਨਹੀਂ ਲਏ ਕਿਸੇ ਤੋਂ।
ਹੂੰ
ਔਰ ਉਸ ਤੋਂ ਬਾਅਦ ਇਹ ਲੋਕੀ ਬਾਜ਼ਾਰੋਂ ਵੀ ਲੈ ਕੇ ਖਾਣਗੇ, ਕਿਉਂਕਿ ਇੱਕ ਵਾਰ ਜਦੋਂ ਖਾਣਗੇ ਪਤਾ ਲੱਗੂਗਾ ਨਾ।
ਹੂੰ
ਹੁਣ ਇਹਦਾ ਖਾਣ ਦਾ ਤਰੀਕਾ ਤੇ ਬਣਾਉਣ ਦਾ ਤਰੀਕਾ ਧਰਮਿੰਦਰ ਜੀ ਉਹ ਹੈਗਾ ਕਿ ਸੌਂਫ, ਜੀਰਾ ਤੇ ਅਜਵਾਇਣ।
ਹੂੰ
ਹੁਣ ਤੁਸੀਂ ਇਹ ਦੇਖੋ ਜੀਰਾ, ਇਹਦੀ ਕੁਆਲਿਟੀ ਦੇਖੋ, ਪਿਓਰ, ਮਤਲਬ ਕੇਰਲਾ ਤੋਂ ਮੰਗਾਉਂਦੇ ਹਾਂ ਅਸੀਂ, ਐ ਨਹੀਂ ਹੈ ਕਿ ਆਮ ਚੱਕਿਆ ਤੇ ਦੇਤਾ।
ਹੂੰ
ਇਹ ਜੋ ਕਿ ਜਿਵੇਂ ਹੁਣ ਮੰਨ ਲਓ ਨਾ ਕੇਰਲਾ ਦੇ ਕੋਈ ਵੀ ਮਸਾਲੇ ਆ ਨਾ ਜੀ, ਅਲੱਗ ਹੀ ਹੁੰਦੇ ਆ, ਉਹਨਾਂ ਲੋਕਾਂ ਦਾ ਕੰਮ ਕਰਨ ਦਾ ਤਰੀਕਾ ਹੀ ਅਲੱਗ ਆ।
ਹੂੰ
ਇਹ ਦੇਖੋ ਅਜਵਾਇਣ ਮੂੰਹੋਂ ਬੋਲਦੀ ਆ, ਕੱਲਾ ਕੱਲਾ ਦਾਣਾ ਦਿਖਦਾ।
ਕੱਲਾ ਕੱਲਾ ਦਾਣਾ ਵੀ ਆ। ਹੂੰ
ਇਹ ਮਤਲਬ ਇਸ ਤਰ੍ਹਾਂ ਜਦੋਂ ਮੈਂ ਦਿੰਦਾ ਆਪਣੇ ਪੇਸ਼ੈਂਟਸ ਨੂੰ, ਕਿਉਂਕਿ ਮੈਂ ਆਪਣੇ ਪੇਸ਼ੈਂਟ ਨੂੰ ਕਦੇ ਐ ਨਹੀਂ ਸਮਝਦਾ ਕਿ ਇਹ ਸਾਡਾ ਕੋਈ ਸਾਡੀ ਸਾਮੀ ਹੈ ਜਾਂ ਇਹ ਤੋਂ ਅਸੀਂ ਪੈਸੇ ਲੈਣੇ ਨਾ।
ਹੂੰ
ਜਿੱਥੇ ਜਿੱਥੇ ਉਹ ਤੋਂ ਪੈਸੇ ਲੈਣੇ ਆ ਉਹ ਲਏ ਵੀ ਜਾਂਦੇ ਆ, ਪਰ ਇਹ ਵੀ ਨਹੀਂ ਹੈ ਕਿ ਉਹ ਹਰ ਚੀਜ਼ ਦੇ ਪੈਸੇ ਵੀ, ਲਿਫਾਫਾ ਦਿੱਤਾ, ਝੋਲਾ ਦਿੱਤਾ, ਉਹਦੇ ਵੀ। ਇਹ ਜਿਹੜੀਆਂ ਚੀਜ਼ਾਂ ਨੇ ਮੈਂ ਤਾਂ ਹੀ ਦਿੰਦਾ ਜੀ, ਇਹ ਪਿਓਰ ਨੇ। ਔਰ ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ, ਤਿੰਨੇ ਚੀਜ਼ਾਂ ਨੂੰ ਜਦੋਂ ਤੁਸੀਂ ਤਵੇ 'ਤੇ ਪਾ ਕੇ ਰੋਸਟ ਕਰਦੇ ਹੋ, ਪਹਿਲੀ ਗੱਲ ਤਾਂ ਇਹਦੀ ਮਹਿਕ ਬਹੁਤ ਆਉਂਦੀ ਹੈ।
ਹੂੰ ਜੀ।
ਤਵੇ 'ਤੇ ਪਾ ਲਓ, ਕੜਾਹੀ 'ਚ ਪਾ ਕੇ ਭੁੰਨ ਲਓ, ਮਤਲਬ ਇਹਨੂੰ ਭੁੰਨ ਲਓ, ਇਹਦੀ ਜਿਹੜੀ ਗਰਮੀ ਆ ਉਹ ਕੱਢ ਦਿਓ। ਅੱਛਾ, ਇਹਨੂੰ ਫਿਰ ਉਸ ਤੋਂ ਬਾਅਦ ਪਾਊਡਰ ਬਣਾ ਲਓ, ਪਾਊਡਰ ਬਣਾ ਕੇ ਰੱਖ ਲਓ।
ਹੂੰ
ਇਹਦਾ ਇੱਕ ਚਮਚਾ ਜਦੋਂ ਵੀ ਖਾਣਾ ਖਾ ਕੇ ਹਟਦੇ ਹੋ, ਜਿਨ੍ਹਾਂ ਨੂੰ ਮਾੜੀ ਮੋਟੀ ਗਰਮੀ ਦੀ ਸ਼ਿਕਾਇਤ ਰਹਿੰਦੀ ਆ ਉਹ ਅੱਧਾ ਚਮਚਾ ਲੈ ਲੈਣ, ਰੋਟੀ ਤੋਂ ਬਾਅਦ ਖਾਣਾ।
ਹੂੰ
ਅਤੇ ਇਹਦੇ ਨਾਲ ਥੋੜ੍ਹਾ ਜਿਹਾ ਗੁੜ, ਮਤਲਬ ਇੱਕ ਟੁਕੜੀ ਛੋਟੀ ਜਿਹੀ ਗੁੜ ਦੀ ਚਬਾ ਲਓ, ਤਾਂ ਉਹ ਜਿਹੜੀ ਗੁੜ ਹੈ ਨਾ, ਉਹ ਤੁਹਾਡੀ ਜਿਹੜੀ ਪਾਚਨ ਕਿਰਿਆ ਜਿੱਥੇ ਸਾਡੇ ਮਤਲਬ ਕਿ ਅਸੀਂ ਕਹਿੰਦੇ ਕਿ ਅਗਨੀ ਜਲਦੀ ਹੈ ਅੰਦਰ, ਜਠਰ ਅਗਨੀ ਜਿਹੜੀ ਖਾਣੇ ਨੂੰ ਪਚਾਉਣ 'ਚ ਕੰਮ ਕਰਦੀ ਹੈ। ਜਿਵੇਂ ਖਾਣਾ ਖਾਇਆ, ਅੱਧੇ ਘੰਟੇ ਬਾਅਦ ਖਾਣਾ ਕਾਫੀ ਹੱਦ ਤੱਕ ਡਾਈਜੈਸਟ ਹੋ ਚੁੱਕਿਆ ਹੁੰਦਾ, ਉਸ ਤੋਂ ਬਾਅਦ ਥੋੜ੍ਹੀ ਜਿਹੀ ਅੱਗ ਹੋਰ ਜਲਾ ਦਿਓ ਤਾਂ ਕਿ ਜਿਹੜਾ ਮਾੜਾ ਮੋਟੀ ਕਸਰ ਰਹੇਗੀ ਉਹ ਵੀ ਡਾਈਜੈਸਟ ਹੋ ਜੇ। ਤਾਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਗੁੜ ਖਾ ਲਓ, ਨਾਲ ਇਹਦਾ ਇੱਕ ਚਮਚਾ ਖਾ ਲਓ ਜੀਰਾ, ਅਜਵਾਇਣ, ਸੌਂਫ ਦੇ ਪਾਊਡਰ ਦਾ। ਤੁਸੀਂ ਦੇਖੋਗੇ 2-3 ਵਾਰੀ ਦਿਨ 'ਚ ਖਾਣਾ, ਇਹ ਨਾ ਸੋਚੋ ਇੱਕ ਵਾਰੀ ਖਾਣਾ। ਇਹਨੂੰ ਖਾ ਕੇ ਤੁਸੀਂ ਦੇਖੋਗੇ ਵੀ ਦਿਨਾਂ ਦੇ ਵਿੱਚ ਇਕੱਲਾ ਮੋਟਾਪਾ ਨਹੀਂ, ਪਾਚਨ ਕਿਰਿਆ ਠੀਕ ਹੋ ਰਹੀ ਹੈ।
ਹੂੰ
ਜਿਹੜਾ ਦਿਮਾਗ ਦੇ ਵਿੱਚ ਮਾਈਗ੍ਰੇਨ ਦਾ ਦਰਦ ਬੜਿਆ ਰਹਿੰਦਾ ਤੇ ਸਿਰ ਦੁਖਦਾ ਰਹਿੰਦਾ ਸੀ, ਉਹ ਠੀਕ, ਕਿਉਂਕਿ ਜਦੋਂ ਪੇਟ ਦੀ ਗੈਸ ਠੀਕ ਹੋ ਗਈ, ਹਵਾ ਨਿਕਲ ਗਈ, ਤਾਂ ਆਪਣੇ ਆਪ ਉੱਪਰੋਂ ਨਸਾਂ ਵੀ ਲੂਜ਼ ਹੋ ਗਈਆਂ ਤੇ ਬ੍ਰੇਨ ਹੈਪੀ, ਦਿਲ ਹੈਪੀ, ਹਾਰਟ, ਬ੍ਰੇਨ, ਲੀਵਰ ਔਰ ਇਹ ਸਾਰੇ ਜਿਹੜੇ ਆਰਗਨਸ ਨੇ ਔਰ ਜਿਨ੍ਹਾਂ ਦੇ ਪੈਰਾਂ 'ਚੋਂ ਅੱਗ ਨਿਕਲਦੀ ਆ, ਉਹਦੇ ਵਾਸਤੇ ਬਹੁਤ ਵਧੀਆ।
ਹੂੰ ਜੀ।
ਦੂਜੀ ਇੱਕ ਹੋਰ ਚੀਜ਼ ਆ, ਉਹ ਹੈਗਾ ਗੂਜ਼ਬੈਰੀ।
ਹੂੰ
ਗੂਜ਼ਬੈਰੀ ਇੱਕ ਇਸ ਤਰ੍ਹਾਂ ਦਾ ਪ੍ਰੋਡਕਟ ਆ, ਇਹਨੂੰ ਤੁਸੀਂ ਗੂਗਲ ਤੇ ਜਾ ਕੇ ਸਰਚ ਕਰਿਓ, GOOS ਫਿਰ E, ਗੂਜ਼ ਇਹ ਲਿਖਿਆ ਹੈ, ਫਿਰ ਅੱਗੇ ਬੈਰੀ BERRY,
ਹੂੰ
ਗੂਜ਼ਬੈਰੀ। ਇਹਨੂੰ ਜਦੋਂ ਤੁਸੀਂ ਸਰਚ ਕਰੋਗੇ ਤਾਂ ਤੁਸੀਂ ਦੇਖੋਗੇ ਵੀ ਮੈਂ ਤੁਹਾਨੂੰ ਜਾਣੇ ਅਣਜਾਣੇ ਦੇ ਵਿੱਚ ਕੀ ਚੀਜ਼ ਦੱਸੀ ਹੈ।
ਹੂੰ
ਕਈ ਚੀਜ਼ਾਂ ਆਪਣੇ ਆਸ-ਪਾਸ ਨੇ ਛੁਪੀਆਂ ਪਈਆਂ ਨੇ। ਜਦੋਂ ਅਸੀਂ ਹੁਣ ਸਾਡਾ ਤਾਂ ਕੰਮ ਹੀ ਇਹੀ ਆ, ਸਾਰਾ ਦਿਨ ਲੱਭ ਕੇ ਲਿਆਉਣਾ ਵੀ ਕਿਹੜੀ ਚੀਜ਼ ਜ਼ਿਆਦਾ। ਅੱਛਾ, ਅਸੀਂ ਜਿਹੜਾ ਸਾਡਾ ਪ੍ਰੋਡਕਟ ਆਇਆ ਸੀ ਗੁਲੂ ਗੁਲੂ, ਉਹ ਬਹੁਤ ਫਾਇਦੇਮੰਦ ਰਿਹਾ, ਲੇਕਿਨ ਉਹ ਸਾਡਾ ਪ੍ਰੋਡਕਟ 30% ਲੋਕਾਂ ਨੂੰ ਫਾਇਦਾ ਕਰ ਪਾਇਆ, 70% ਲੋਕਾਂ ਨੂੰ ਫਾਇਦਾ ਨਹੀਂ ਕਰ ਪਾਇਆ।
ਹੂੰ ਬਿਲਕੁਲ। ਹੂੰ
ਸਿਰਫ ਉਹ ਵੀ ਉਹਨਾਂ ਨੂੰ ਜਿਨ੍ਹਾਂ ਨੇ ਜਾਂ ਤਾਂ ਬਹੁਤ ਜ਼ਿਆਦਾ ਪਰਹੇਜ਼ ਕਰਨੇ ਨੇ, ਜਾਂ ਫਿਰ ਉਹ ਜੰਕ ਫੂਡ ਨਹੀਂ ਛੱਡਦੇ, ਜਾਂ ਨੌਨ ਵੈਜ ਨਹੀਂ ਛੱਡਦੇ, ਜਾਂ ਪੈਗ ਲਾਉਣੋਂ ਨਹੀਂ ਹਟਦੇ, ਉਹਨਾਂ ਲੋਕਾਂ 'ਚ ਉਹਦਾ ਥੋੜ੍ਹਾ ਜਿਹਾ ਰਿਹਾ। ਪਰ ਜਿਹੜਾ ਗੂਜ਼ਬੈਰੀ ਅਸੀਂ ਫਿਰ ਉਹਦੇ ਵਿੱਚ ਪ੍ਰੋਡਕਟ ਦਿੱਤਾ ਨਾਲ ਗੂਜ਼ਬੈਰੀ ਦਾ, ਹੁਣੀ ਪਾਸ ਕਰਾਇਆ ਸੀ, ਗੁਲੂ ਗੁਲੂ ਦਾ ਪਾਊਡਰ, ਉਹਦੇ ਵਿੱਚ ਗੂਜ਼ਬੈਰੀ ਪਾਇਆ, ਤਾਂ ਉਹਦਾ ਰਿਜ਼ਲਟ ਜਿਹੜਾ ਹੈਗਾ ਉਹ ਮਤਲਬ ਐਡਾ ਵਧੀਆ ਆਉਣ ਲੱਗਿਆ ਕਿ ਲੋਕਾਂ ਨੂੰ ਮਹਿਸੂਸ ਹੋਈਆਂ ਇਹ ਚੀਜ਼ਾਂ ਕਿ ਇਹਨਾਂ ਚੀਜ਼ਾਂ ਦੇ ਵਿੱਚ ਹੀ ਮੋਟਾਪੇ ਨੂੰ ਘੱਟ ਕਰਨ ਦੀ ਤਾਕਤ ਹੈ।
ਹੂੰ
ਔਰ ਮੇਰਾ ਖਿਆਲ ਹੈ ਵੀ ਜਿਹੜਾ ਵੀ ਪੇਸ਼ੈਂਟ ਮੇਰੇ ਕੋਲ ਆਉਂਦੇ ਨੇ, ਉਹ ਸਾਰਿਆਂ ਦੇ ਘਰੇ ਬਣਾ ਕੇ ਰੱਖਿਆ ਹੈ ਜੀਰਾ, ਅਜਵਾਇਣ ਤੇ ਸੌਂਫ ਦਾ ਪਾਊਡਰ।
ਹੂੰ ਹੂੰ
ਅੱਜ ਉਹਨਾਂ ਨੂੰ ਵਿਧੀ ਜ਼ਰੂਰ ਪਤਾ ਲੱਗ ਗਈ ਹੋਊਗੀ ਵੀ ਇਹਨੂੰ ਕਿਵੇਂ ਖਾਣਾ ਤੇ ਕਿਵੇਂ ਆਪਾਂ ਨੇ ਇਹਦੇ ਨਾਲ ਆਪਣੇ ਜੀਵਨ ਨੂੰ ਜਿਉਣਾ।
ਜੀ ਬਿਲਕੁਲ, ਮੈਂ ਵੀ ਬਣਾ ਕੇ ਰੱਖਿਆ ਹੋਇਆ।
ਹਾਂ ਬਿਲਕੁਲ ਜੀ, ਸਾਰਿਆਂ ਨੇ ਬਣਾਇਆ ਔਰ ਇਹਦੇ ਫਾਇਦੇ ਬਹੁਤ ਆ।
ਹੂੰ ਬਿਲਕੁਲ ਜੀ, ਬਿਲਕੁਲ ਜੀ। ਗੋਇਲ ਸਾਹਿਬ, ਜਦੋਂ ਵੀ ਤੁਹਾਡੇ ਕੋਲ ਆਈਦਾ ਹੈ ਕੋਈ ਨਾ ਕੋਈ ਜਾਣਕਾਰੀ ਅਜਿਹੀ ਹੁੰਦੀ ਹੈ ਜਿਹੜੀ ਸਾਡੇ ਵਾਸਤੇ ਵੀ ਫਾਇਦੇਮੰਦ ਹੁੰਦੀ ਹੈ ਤੇ ਦਰਸ਼ਕਾਂ ਵਾਸਤੇ ਤਾਂ ਲਾਹੇਵੰਦ ਹੁੰਦੀ ਹੁੰਦੀ ਹੈ। ਤੇ ਇਸ ਵਾਰ ਵੀ ਤੁਸੀਂ ਜਿਹੜੀ ਬਾਕਮਾਲ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਮੋਟਾਪੇ ਤੋਂ ਬਚਿਆ ਜਾ ਸਕਦਾ ਹੈ, ਮੋਟਾਪੇ ਦੇ ਜਿਹੜੇ ਕਾਰਨ ਨੇ ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਗੂਜ਼ਬੇਰੀ ਕੀ ਚੀਜ਼ ਆ ਉਹ ਵੀ ਸਾਡੇ ਦਰਸ਼ਕਾਂ ਨੂੰ ਹੁਣ ਪਤਾ ਲੱਗਿਆ ਹੋਵੇਗਾ, ਕਿਉਂਕਿ ਅਕਸਰ ਨਾਮ ਜ਼ਰੂਰ ਸੁਣਿਆ ਹੁੰਦਾ ਹੈ, ਉਹਦੇ ਫਾਇਦੇ ਨੁਕਸਾਨ ਬਾਰੇ ਬਹੁਤ ਘੱਟ ਪਤਾ ਹੁੰਦਾ ਹੈ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਧੰਨਵਾਦ ਔਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ।
ਸੋ ਦਰਸ਼ਕੋ, ਇਸ ਐਪੀਸੋਡ ਦੇ ਵਿੱਚ ਫਿਲਹਾਲ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਲੈ ਕੇ ਤੁਹਾਡੀ ਸਿਹਤ ਨਾਲ ਜੁੜਿਆ ਹੋਇਆ ਮੁੱਦਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।